ਹਾਂਜੀ, ਆਪਾਂ ਆ ਗਏ ਸ਼ਾਪ ਨੰਬਰ ਪੰਦਰਾਂ ਤੇ। ਆ ਦੇਖੋ ਇੱਧਰ ਤੁਹਾਨੂੰ ਦਿਖਾਣੇ ਆ ਇੱਧਰ, ਪਰ ਸਭ ਤੋਂ ਪਹਿਲਾਂ ਦਿਖਾ, ਬਹੁਤ ਆਈਟਮਾਂ ਵਧੀਆ ਨੇ ਇਹਨਾਂ ਕੋਲੇ। ਇਹ ਇਹਨਾਂ ਦੀ ਸ਼ਾਪ ਨੰਬਰ ਪੰਦਰਾਂ ਹੈਗੀ ਆ। ਸੰਡੇ ਤੱਕ ਇਹ ਬਾਜ਼ਾਰ ਲੱਗਣਾ ਸੰਗਰੂਰ ਦੇ ਵਿੱਚ, ਰਣਵੀਰ ਕਾਲਜ ਦੇ ਵਿੱਚ ਆਪਾਂ ਖੜਿਆਂਗੇ। ਆਹ ਦੇਖੋ, ਆਹ ਜਮਲੇ ਵਾਲਾ ਪ੍ਰੋਡਕਟ ਹੈ। ਚਲੋ ਹੁਣ ਮੈਂ ਤੁਹਾਨੂੰ ਗਾਣੇ ਨਹੀਂ ਸੁਣਾਉਣੇ ਹੈਗੇ, ਵੇਖੀ ਚੱਲੋ। ਇਹ ਤੁੰਬੀ ਆ ਗਈ, ਬਹੁਤ ਵਧੀਆ ਆਈਟਮ ਨੇ। ਇੱਧਰ ਦੇਖੋ, ਆਹ ਦਿਖਾਇਓ ਚਰਖਾ, ਆਹ ਦੇਖੋ, ਇਹ ਚੀਜ਼ਾਂ ਪੰਜਾਬ ਚੋਂ ਖਤਮ ਹੁੰਦੀਆਂ ਜਾ ਰਹੀਆਂ ਨੇ। ਹੁਣ ਇਹ ਸਿਰਫ ਸੌ ਆਈਟਮ ਹੀ ਰਹਿ ਗਈਆਂ, ਐਦਾਂ ਦੇ ਸ਼ਾਰਟ ਪੀਸ ਬਣ ਕੇ ਰਹਿ ਗਏ। ਕਿੰਨਾ ਕਿੰਨਾ ਕੋਲੇ ਆਪਣੇ ਘਰੇ ਸਾਂਭੇ ਹੋਏ ਨੇ, ਉਹ ਵੀ ਜ਼ਰੂਰ ਦੱਸਿਓ ਸਾਡੇ ਵੀਡੀਓ ਥੱਲੇ ਕਮੈਂਟ ਕਰਕੇ। ਆ ਦੇਖੋ, ਇਹ ਚਰਖਾ ਆ ਗਿਆ ਜੀ, ਤੇ ਆਹ ਜਿੱਦਾਂ ਲੱਕੜ ਦੀਆਂ ਕੜਸੀਆਂ। ਇੱਕ ਮਿੰਟ ਜੀ, ਆਹ ਦੇਖੋ, ਜੇ ਆਉਣ ਵਾਲੇ ਬੱਚਿਆਂ ਨੂੰ ਐਦਾਂ ਚੀਜ਼ਾਂ ਦਿਖਾਣੀਆਂ ਪਿਆ ਕਰਨਗੀਆਂ ਵੀ ਐਦਾਂ ਇੱਕ ਚਾਟੀ ਤੇ ਮਧਾਣੀ ਹੁੰਦੀ ਸੀ ਹਨਾ। ਇਹ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ, ਇਹ ਹੁਣ ਸੌ ਆਈਟਮਾਂ ਬਣ ਕੇ ਰਹਿ ਗਈਆਂ। ਜਿਨ੍ਹਾਂ ਕੋਲੇ ਘਰੇ ਪਿਆ ਸਮਾਨ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੇਰੇ ਕੋਲੇ ਬਹੁਤ ਪਿਆ। ਤੇ ਇਹ ਤੁਸੀਂ ਦੇਖ ਕੜਸੀਆਂ ਆ ਗਈਆਂ ਨਾ, ਆਹ ਬੱਚਿਆਂ ਵਾਸਤੇ ਜਿਹੜੇ ਸਟੱਡੀ ਕਰਦੇ ਨੇ ਛੋਟੇ ਬੱਚੇ, ਬਹੁਤ ਵਧੀਆ ਨੇ। ਇਹਦੇ ਵਿੱਚ ਨਾ ਨੀਚੇ ਖਾਨੇ ਬਣੇ ਹੁੰਦੇ ਨੇ, ਤੁਸੀਂ ਆਪਣੇ ਬੱਚੇ ਨੂੰ ਸਟੱਡੀ ਕਰਾ ਸਕਦੇ ਇਦਾਂ ਵੀ ਕਿਹੜਾ ਅੱਖਰ ਕਿੱਥੇ ਪੈਣਾ ਹਨਾ। ਆਹ ਦੇਖੋ, ਬਹੁਤ ਵਧੀਆ ਆਈਟਮਾਂ ਨੇ। ਇਹ ਸੰਡੇ ਤੱਕ ਇਹ ਬਾਜ਼ਾਰ ਲੱਗਿਆ ਰਹਿਣਾ ਇੱਥੇ ਮੇਲਾ। ਤੇ ਆ ਗਏ ਚੱਕਲੇ ਵੇਲਣੇ, ਬਹੁਤ ਫੈਂਸੀ, ਜਿੱਦਾਂ ਇਹ ਵੀ ਸੌ ਆਈਟਮਾਂ ਬਣ ਕੇ ਰਹਿ ਗਈਆਂ ਹੁਣ, ਕਿਉਂਕਿ ਮਸ਼ੀਨਾਂ ਆ ਗਈਆਂ। ਇਹ ਕੁਦਰਤੀ ਤੌਰ ਤੇ ਇਹਨਾਂ ਨੇ ਵੀ ਸਾਡੇ ਹੱਥਾਂ 'ਚੋਂ ਚਲੇ ਜਾਣਾ, ਜਦੋਂ ਦੀਆਂ ਮਸ਼ੀਨਾਂ ਆਈਆਂ ਨੇ ਬੰਦਿਆਂ ਨੂੰ ਕੋਹੜੀ ਕਰਦੀਆਂ ਜਾਂਦੀਆਂ ਨੇ ਹਨਾ। ਚਲੋ ਜਿੱਥੇ ਫੈਸਿਲਿਟੀਆਂ ਹੁੰਦੀਆਂ ਨੇ ਉੱਥੇ ਬੰਦਾ ਅਪਾਹਜ ਵੀ ਜ਼ਰੂਰ ਹੁੰਦਾ। ਇਹ ਆਈਟਮਾਂ ਸੌ ਬਣ ਕੇ ਰਹਿ ਗਈਆਂ ਨਾ।
ਇਹ ਹਾਥੀ ਦੰਦ ਦਾ ਕੰਮ ਪਹਿਲਾਂ ਸੁਣਿਆ ਤੁਸੀਂ ਕਦੇ?
ਹਾਂਜੀ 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 ਹਾਂਜੀ,
ਇਹ ਹੁਣ ਕਰੈਲੀ ਸ਼ੀਟ ਕੱਟ ਕੱਟ ਕੇ ਖੁਦਾਈ ਕਰ ਕਰ ਵਿੱਚ ਭਰੀ ਹੋਇਆ।
ਇੱਕ ਮਿੰਟ ਆ ਲਓ, ਤੁਸੀਂ ਜਾਣਕਾਰੀ ਦੇ ਦਿਓ ਪੂਰੀ, ਇੱਥੇ ਲਗਾ ਲਓ ਇਹਨੂੰ। ਚਲੋ ਫੜ ਕੇ ਰੱਖੋ।
ਹਾਂਜੀ, ਪਹਿਲਾਂ ਹਾਥੀ ਦੰਦ ਦਾ ਕੰਮ ਕਰਦੇ ਸੀਗੇ।
ਹਾਂਜੀ, ਆ ਆ ਦਿਖਾ, ਤੁਸੀਂ ਬੋਲੀ ਚੱਲੋ, ਦਿਖਾਈ ਬਈ।
ਹਾਥੀ ਦੰਦ ਦੇ ਕੰਮ ਤੇ ਤਾਂ ਬੈਨ ਲੱਗ ਗਿਆ ਨਾ, ਹੁਣ ਹਾਥੀ ਦੰਦ ਦਾ ਕੰਮ ਨਹੀਂ ਹੁੰਦਾ।
ਹਾਂਜੀ ਹਾਂਜੀ,
ਹੁਣ ਕਰੈਲੀ ਸ਼ੀਟ ਆ ਗਈ ਆ, ਉਹ ਕੱਟ ਕੱਟ ਕੇ ਖੁਦਾਈ ਕਰ ਕਰ ਵਿੱਚ ਭਰਿਆ ਤਿੰਨ ਐਮ ਐਮ ਏ।
ਹੂੰ, ਓਕੇ
ਇਹ ਸੌ ਸਾਲ ਦੀ ਗਾਰੰਟੀ ਹੈ, ਇਨਸਾਨ ਦੀ ਗਾਰੰਟੀ ਹੈ ਨਹੀਂ, ਸਾਡੀ ਗਾਰੰਟੀ ਹੈ ਨਹੀਂ, ਇਹ ਚੀਜ਼ ਦੀ ਗਾਰੰਟੀ ਹੈ।
ਓਕੇ, ਠੀਕ ਹੈ। ਜਾਣੀ ਕਿ ਪਹਿਲਾਂ ਇਹਦੇ 'ਚ ਡਿਜ਼ਾਈਨਿੰਗ ਕੀਤੀ ਗਈ, ਉਸ ਤੋਂ ਬਾਅਦ ਇਹ ਭਰਿਆ ਗਿਆ।
ਭਰਿਆ ਗਿਆ।
ਤੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ। ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਹੁਸ਼ਿਆਰਪੁਰ ਤੁਹਾਡਾ ਇਲਾਕਾ ਬਹੁਤ ਵਧੀਆ।
ਇਹ ਸਾਰਾ, ਹਾਂਜੀ, ਤੇ ਸਾਰਾ ਕਢਾਈ ਹੱਥ ਦੀ ਕਢਾਈ ਆ ਸਾਰੀ।
ਅੱਛਾ, ਸਾਰੀ ਇਹ ਸੇਮ ਚੀਜ਼ ਹੈ। ਕਿੰਨੀ ਕੁ ਕੀਮਤ ਹੁੰਦੀ ਹੈ ਇਹਨਾਂ ਦੀ?
ਇਹ ਪੈਂਤੀ ਸੌ ਦਾ ਜੀ ਸੈੱਟ।
ਪੈਂਤੀ ਸੌ ਦਾ।
ਹਾਂਜੀ
ਵਾਹ ਜੀ ਵਾਹ। ਆ ਦੇਖੋ, ਜਿੰਨਾ ਇਹ ਆਈਟਮ ਬਹੁਤ ਮਹਿੰਗੀ ਹੈ ਪਰ ਬਹੁਤ ਵਧੀਆ ਬਣੀ ਹੋਈ ਹੈ, ਇੱਕ ਸ਼ੋ ਆਈਟਮ ਦੀ ਤਰ੍ਹਾਂ। ਇਹ ਤਿੰਨ ਐਮ ਐਮ ਡੂੰਘਾ ਕੀਤਾ ਹੋਇਆ ਇਹਨੂੰ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤੇ ਜਿੱਦਾਂ ਕਹਿੰਦੇ ਪਹਿਲਾਂ ਹਾਥੀ ਦੰਦ ਵਰਤੇ ਜਾਂਦੇ ਸੀ, ਉਹ ਤਾਂ ਹੁਣ ਬੈਨ ਆ ਸਰਕਾਰ ਵੱਲੋਂ, ਕਿਉਂਕਿ ਇੱਕ ਜਿਹੜੇ ਐਨੀਮਲ ਹੁੰਦੇ ਆ, ਆਪਣੀ ਬਣੀ ਹੁੰਦੀ ਹੈ ਇਹਨਾਂ ਦੀ ਸੰਸਥਾਵਾਂ ਬਣੀਆਂ ਹੁੰਦੀਆਂ ਨੇ ਐਨੀਮਲ ਲਵਰ ਦੀਆਂ, ਉਹ ਰੋਕ ਲਾਉਂਦੇ ਨੇ ਵੀ ਆਪਾਂ ਇਹ ਗੁਨਾਹ ਨਹੀਂ ਕਰ ਸਕਦੇ। ਇਦਾਂ ਦੀ ਆਈਟਮਾਂ ਇਹ ਸੰਡੇ ਤੱਕ ਬਾਜ਼ਾਰ ਲੱਗਿਆ ਇੱਥੇ ਰਣਵੀਰ ਕਾਲਜ ਦੇ ਵਿੱਚ, ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਥੇ ਬਾਈ। ਤੇ ਅੱਛਾ ਜੀ, ਆਹ ਵਾਲਾ ਆਹ ਦੇਖੋ ਚੱਕੀਆਂ, ਹੁਣ ਸਾਡੀਆਂ ਬੀਬੀਆਂ ਤੋਂ ਘੁਮਾਈ ਨਹੀਂ ਜਾਂਦੀ ਇਹ, ਇਸ ਕਰਕੇ ਆਈਟਮਾਂ ਸੌ ਪੀਸ ਰੱਖੇ ਹੋਏ ਨੇ ਅਸੀਂ ਘਰੇ ਘੁਮਾ ਕੇ ਆਪਣੀ ਜਿਹੜੀ ਉਹ ਭਲਜੀ ਪੂਰੀ ਕਰ ਲਈਦਾ ਵੀ ਇਦਾਂ ਚੱਕੀ ਚੱਲਦੀ ਹੁੰਦੀ ਸੀ। ਇਦਾਂ ਦੀਆਂ ਗੱਲਾਂ ਹੋਇਆ ਕਰਨਗੀਆਂ ਆਉਣ ਵਾਲੇ ਸਮੇਂ 'ਚ।
ਤੇ ਆ ਆ ਗਿਆ ਸੰਦੂਖ, ਆਹ ਦੇਖੋ ਜੀ ਸੰਦੂਰ ਡੱਬੀ।
ਸੰਦੂਰ ਡੱਬੀ, ਸੰਦੂਰ ਡੱਬੀ।
ਓਕੇ, ਚਲੋ ਆਪਾਂ ਸੰਦੂਰ ਤਾਂ ਪਾਉਂਦੇ ਨਹੀਂ ਸੁੱਖ ਨਾਲ, ਤੇ ਬਾਬਾ ਕਿਰਪਾ ਕਰਿਆ। ਬੱਚਿਆਂ ਦੀਆਂ ਲਾਟੂ ਇੱਕ, ਹਾਂ ਆਹ ਟਰੇ ਦੇਖੋ, ਆ ਬਹੁਤ ਹੱਥ ਨਾਲ ਬਣਾਈ ਹੋਈ ਟਰੇ ਹੈ, ਬਹੁਤ ਘੈਂਟ ਆਈਟਮਾਂ ਨੇ ਇੱਥੇ।
ਇਹ ਟਰੇ ਦੇਖੋ, ਟਰੇ ਦੇ ਕੇ ਹੱਥ ਨਾਲ ਬਣਾਈ, ਹੱਥ ਨਾਲ ਬਣਾਈ।
ਜਿਹੜੇ ਬੰਦੇ ਸ਼ੌਕੀਨ ਨੇ ਬਾਈ ਜਰੂਰ ਵਿਜ਼ਿਟ ਕਰੋ ਤੁਸੀਂ ਨਾ, ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਆਹ ਦੇਖੋ,
ਇਹਨੂੰ ਇੱਕ ਹਫ਼ਤਾ ਲੱਗਦਾ ਬਣਾਉਣ ਨੂੰ ਜੀ।
ਇੱਕ ਹਫਤਾ ਲੱਗਦਾ ਇਹਨੂੰ।
ਬਿਲਕੁਲ।
ਆਹ ਦੇਖੋ, ਕਹਿੰਦੇ ਇੱਕ ਹਫਤੇ ਦੇ ਵਿੱਚ ਤਿਆਰ ਹੁੰਦੀ ਹੈ ਇੱਕ ਟਰੇ।
ਹਾਂਜੀ,
ਵਾਹ ਜੀ ਵਾਹ। ਹੋਰ ਕੀ ਹੈ? ਆਓ ਪਰੇ ਵਾਲੀ ਟਰੇ ਦਿਖਾਓ।
ਆਹ ਲਓ ਜੀ ਟਰੇ।
ਵਾਹ ਜੀ, ਆਹ ਦੇਖੋ ਕਿੰਨੀ ਘੈਂਟ ਪੂਰੀ ਯੂਨੀਕ ਜੀ ਆਈਟਮ ਆ। ਇਹ ਵੀ ਇਦਾਂ ਹੀ ਬਣਾਈ ਹੋਈ ਹੈ ਇਹ।
ਹਾਂਜੀ ਹਾਂਜੀ, ਇੱਦਾਂ ਹੀ ਆਪੇ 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 ਖੁਦ ਬਣਾਉਂਦੇ ਭਾਜੀ ਇਹ।
ਇਹ ਤੁਸੀਂ ਆਪ ਬਣਾਉਂਦੇ ਹੋ ਜਾਂ ਕਿਤੋਂ ਲੈ ਕੇ ਆਉਂਦੇ ਹੋ? ਲੋਕੇਸ਼ਨ ਕੀ ਹੈ ਤੁਹਾਡੀ ਹੁਸ਼ਿਆਰਪੁਰ ਦੇ ਵਿੱਚ?
ਲੋਕੇਸ਼ਨ ਇੰਨਾ ਨਹੀਂ ਮੈਨੂੰ ਪਤਾ, ਇੰਨਾ ਨਹੀਂ ਪਤਾ।
ਅੱਛਾ ਜੀ, ਨਹੀਂ ਤੁਸੀਂ ਜਿੱਥੇ ਰਹਿੰਦੇ ਹੋ,
ਅਸੀਂ ਹੁਸ਼ਿਆਰਪੁਰ ਦੇ ਵਿੱਚ ਰਹਿੰਦੇ ਹਾਂ, ਸਾਡਾ ਪਿੰਡ ਵਾ, ਸਾਡਾ ਮੜੂਲੀ ਬਰਾਹਮਣਾ ਪਿੰਡ ਆ ਸਾਹਮਣੇ ਦੇ।
ਕਿਹੜਾ ਪਿੰਡ ਜੀ? ਉਹ ਦਿਖਾਈ ਵਾਲੇ ਉਹ। ਅੱਛਾ, ਤੁਸੀਂ ਇਹ ਪਹਿਲ ਦੇ ਨਾਲ ਜੁੜੇ ਹੋਏ ਹੋ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਹਾਂਜੀ, ਸਾਨੂੰ ਤਾਂ ਜੀ ਹੋ ਗਏ ਚਾਲੀ ਸਾਲ ਹੋ ਗਏ ਕੰਮ।
ਚਾਲੀ ਸਾਲ ਹੋ ਗਏ। ਵਾਹ ਜੀ ਵਾਹ। ਇਹ ਫਾਇਦਾ ਖੱਟ ਰਹੇ ਹੋ ਤੁਸੀਂ ਪਹਿਲ ਦੇ ਨਾਲ ਜੁੜ ਕੇ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਲਓ ਜੀ, ਤੁਹਾਡਾ ਮੋਬਾਈਲ ਨੰਬਰ ਬੋਲਿਓ।
ਸਾਨੂੰ ਐਗਜੀਬਿਸ਼ਨਾਂ ਤੇ ਬੁਲਾਉਂਦੇ ਆ, ਐਗਜੀਬਿਸ਼ਨਾਂ ਤੇ ਸਾਨੂੰ ਬੁਲਾਉਂਦੇ ਆ, ਸਾਨੂੰ ਬਹੁਤ ਬੈਨੀਫਿਟ ਹੁੰਦਾ।
ਓਕੇ, ਮੋਬਾਈਲ ਨੰਬਰ ਬੋਲੋ ਤੁਹਾਡਾ,
ਸਾਡਾ ਅਠਾਨਵੇਂ ਇੱਕ ਸੌ ਛਪੰਜਾ ਚੌਂਤੀ ਤਿੰਨ ਸਤਾਹਠ
ਰਿਪੀਟ ਕਰ ਦਿਓ।
ਤੇ ਮੇਰੇ ਘਰ ਵਾਲੇ ਦਾ ਨਾਮ ਹੈਗਾ ਕੇਵਲ ਕਿਸ਼ਨ, ਤਾਂ ਪਿੰਡ ਮੜੂਲੀ ਬਰਾਹਮਣਾ ਸਾਡਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ, ਬਹੁਤ ਮਿਹਰਬਾਨੀ, ਵਧੀਆ ਲੱਗੀ ਤੁਹਾਡੀ ਜਾਣਕਾਰੀ।
ਸ਼ੁਕਰੀਆ।
ਆ ਜਾਓ ਜੀ।